ਸਨੀ ਅਤੇ ਬੌਬੀ ਦਿਓਲ ਇੱਕ ਵਾਰ ਫਿਰ ਇਕੱਠੇ ਨਜ਼ਰ ਆਉਣਗੇ, ਜਿਨ੍ਹਾਂ ਦੀ ਆਗਾਮੀ ਫਿਲਮ ਪੋਸਟਰ ਬॉयਜ਼ ਦਾ ਫਰਸਟ ਲੁੱਕ ਰਿਲੀਜ਼ ਹੋ ਗਿਆ ਹੈ। ਭਰਾਵਾਂ ਦੀ ਜੋੜੀ ਦੇ ਨਾਲ ਸ਼੍ਰੇਯਸ ਤਲਪੜੇ ਵੀ ਨਜ਼ਰ ਆਉਣਗੇ। ਦੋਵੇਂ ਪਹਿਲਾਂ ਵੀ ਕਈ ਫਿਲਮਾਂ 'ਚ ਇਕੱਠੇ ਕੰਮ ਕਰ ਚੁੱਕੇ ਨੇ। ਬਾਲੀਵੁੱਡ ਕੁਈਨ ਯਾਨੀ ਕੰਗਨਾ ਰਣੌਤ ਇੱਕ ਵਾਰ ਫਿਰ ਆਪਣੀ ਕੁਈਨ ਅਵਤਾਰ ਵਿੱਚ ਨਜ਼ਰ ਆਈ ਹੈ। ਦਰਅਸਲ ਸਵਿਗਿਆ ਸ਼ਰਮਾ ਨੇ ਕੰਗਨਾ ਦਾ 24 ਕੈਰਟ ਗੋਲਡ ਪੋਰਟਰੇਟ ਬਣਾਇਆ ਹੈ, ਜਿਸ ਵਿੱਚ ਕੰਗਨਾ ਬੇਹੱਦ ਖੂਬਸੂਰਤ ਮਹਾਰਾਣੀ ਲੱਗ ਰਹੀ ਹੈ। ਸਵਿਗਿਆ ਪਹਿਲਾਂ ਵੀ ਕਈ ਹਸਤੀਆਂ ਦੇ ਪੋਰਟਰੇਟ ਬਣਾ ਚੁੱਕੇ ਨੇ। ਆਲੀਆ ਭੱਟ ਇਨ੍ਹੀਂ ਦਿਨੀਂ ਆਪਣੇ ਪਰਿਵਾਰ ਨਾਲ ਮਾਲਦੀਵ ਵਿੱਚ ਛੁੱਟੀਆਂ ਮਨਾਉਣ ਪਹੁੰਚੀ ਹੈ। ਆਲੀਆ ਆਪਣੇ ਪਾਪਾ, ਮਾਂ ਅਤੇ ਭੈਣ ਨਾਲ ਫੁਰਸਤ ਦੇ ਪਲ ਇੰਜੋਏ ਕਰ ਰਹੀ ਹੈ, ਜਿਸ ਦੀਆਂ ਤਸਵੀਰਾਂ ਸ਼ੇਅਰ ਕੀਤੀਆਂ ਗਈਆਂ ਨੇ। ਅਭਿਨੇਤਰੀ ਯਾਮੀ ਗੌਤਮ ਸਰਕਾਰ 3 ਦਾ ਹਿੱਸਾ ਬਣ ਕੇ ਉਤਸ਼ਾਹਿਤ ਹੈ। ਯਾਮੀ ਫਿਲਮ ਵਿੱਚ ਐਕਸ਼ਨ ਸੀਨ ਦੇ ਲਈ ਜਲਦ ਤਿਆਰੀ ਸ਼ੁਰੂ ਕਰੇਗੀ। ਯਾਮੀ ਮੁਤਾਬਕ ਅਜਿਹੀ ਕੋਸ਼ਿਸ਼ ਉਹ ਪਹਿਲੀ ਵਾਰ ਕਰ ਰਹੀ ਹੈ। ਅਭਿਨੇਤਰੀ ਵਿਦਿਆ ਬਾਲਨ ਨੇ ਇੱਕ ਸਵਾਲ ਦੇ ਜਵਾਬ ਵਿੱਚ ਕਿਹਾ ਕਿ ਮੈਂ ਕੋਈ ਬਾਜ਼ੀਗਰੀ ਨਹੀਂ ਕਰਦੀ, ਨਾ ਹੀ ਸੁਪਰ ਵੂਮਨ ਬਣਨਾ ਚਾਹੁੰਦੀ ਹਾਂ। ਮੈਂ ਇੱਕ ਮਹਿਲਾ ਹਾਂ ਜੋ ਕੰਮ ਕਰਦੀ ਹੈ ਅਤੇ ਜਦੋਂ ਘਰ ਹੋਵਾਂ ਤਾਂ ਸਿਰਫ ਘਰ ਤੇ ਧਿਆਨ ਦਿੰਦੀ ਹਾਂ।
ਆਇਆ ਨਹੀਂ ਉਹ ਸਾਨੂੰ ਪਰਪੋਜ਼ ਕਰਨਾ, ਸ਼ਰੇਆਮ ਹੱਥ ਉਹਦਾ ਨਹੀਂ ਸੀ ਫੜਨਾ, ਸ਼ਰੇਆਮ ਹੱਥ ਉਹਦਾ ਨਹੀਂ ਸੀ ਫੜਨਾ। ਹਾਲ ਪੁੱਛ ਲਿਆ ਮੁੱਛ ਨੂੰ ਮਰੋੜ ਕੇ, ਪੁੱਛ ਲਿਆ ਮੁੱਛ ਨੂੰ ਮਰੋੜ ਕੇ, ਖੋਰੇ ਉਹ ਤਾਂ ਡਰ ਗਈ। ਉਹਨੂੰ ਕਿਹੜਾ ਰਾਤੀ ਨੀਂਦ ਆਈ ਹੋਣੀ ਅੱਜ ਭਾਵੇਂ ਨਾ ਕਰ ਗਈ।
ਬਬਲ ਰਾਏ ਦਾ ਗੀਤ ਨਾ ਕਰ ਗਈ ਰਿਲੀਜ਼ ਹੋ ਗਿਆ, ਜਿਸ ਦੀ ਵੀਡੀਓ ਵਿੱਚ ਬਬਲ ਆਸ਼ਕੀ ਮਾਰਦੇ ਨਜ਼ਰ ਆ ਰਹੇ ਨੇ ਅਤੇ ਆਪਣੇ ਸਾਦੇ ਅੰਦਾਜ਼ ਨਾਲ ਆਖਿਰ ਕਾਮਯਾਬ ਹੋ ਜਾਂਦੇ ਨੇ। ਗੀਤ ਨੂੰ ਮਿਊਜ਼ਿਕ ਡੀਜੇ ਫਲੋ ਨੇ ਦਿੱਤਾ ਹੈ। ਸ਼ਰਧਾ ਕਪੂਰ ਅਤੇ ਅਦਿੱਤਿਆ ਰਾਏ ਕਪੂਰ ਦੀ ਆਗਾਮੀ ਫਿਲਮ ਓਕੇ ਜਾਨੂ ਦਾ ਟ੍ਰੇਲਰ ਰਿਲੀਜ਼ ਹੋ ਗਿਆ, ਜਿਸ 'ਚ ਇੱਕ ਮੁੰਡੇ ਕੁੜੀ ਦੀ ਵੱਖਰੀ ਤਰ੍ਹਾਂ ਦੀ ਕੈਮਿਸਟਰੀ ਵੇਖਣ ਨੂੰ ਮਿਲੇਗੀ। ਫਿਲਮ ਵਿੱਚ ਨਸੀਰੁੱਦੀਨ ਸ਼ਾਹ ਵੀ ਨੇ। ਫਿਲਮ ਨੂੰ ਮਿਊਜ਼ਿਕ AR Rahman ਨੇ ਦਿੱਤਾ ਹੈ। ਗਾਇਕ ਨਿੰਜਾ ਬਾਲੀਵੁੱਡ ਡੈਬਿਊ ਕਰ ਰਹੇ ਨੇ, ਜਿਨ੍ਹਾਂ ਦੀ ਫਿਲਮ ਚੰਨਾ ਮੇਰਿਆ ਦੀ ਸ਼ੂਟਿੰਗ ਸ਼ੁਰੂ ਹੋ ਗਈ ਹੈ, ਜੋ ਅਬੋਹਰ ਦੇ ਵਿੱਚ ਹੋ ਰਹੀ ਹੈ। ਫਿਲਮ ਵਿੱਚ ਅੰਮ੍ਰਿਤ ਮਾਨ ਨੈਗੇਟਿਵ ਕਿਰਦਾਰ 'ਚ ਦਿਖਣਗੇ। ਫਿਲਮ ਨੂੰ ਪੰਕਜ ਬਤਰਾ ਡਾਇਰੈਕਟ ਕਰ ਰਹੇ ਨੇ। ਅੰਗਰੇਜ਼ ਅਤੇ ਲਵ ਪੰਜਾਬ ਵਰਗੀਆਂ ਹਿੱਟ ਫਿਲਮਾਂ ਲਿਖ ਚੁੱਕੇ ਅੰਬਰਦੀਪ ਆਗਾਮੀ ਫਿਲਮ ਲਾਹੌਰੀਏ ਨਾਲ ਡਾਇਰੈਕਸ਼ਨ ਦੀ ਦੁਨੀਆ 'ਚ ਕਦਮ ਰੱਖ ਰਹੇ ਨੇ, ਜਿਸ ਦੀ ਸ਼ੂਟਿੰਗ 17 ਦਸੰਬਰ ਤੋਂ ਸ਼ੁਰੂ ਹੋਏਗੀ। ਫਿਲਮ ਵਿੱਚ ਐਮੀ ਵਿਰਕ ਲੀਡ ਕਿਰਦਾਰ ਨਿਭਾਉਣਗੇ।